ਜੱਟ ਦੇ ਜ਼ਮੀਨ ਚੱਲੀ ਜਾਂਦੀ ਹੈ। ਆਹ ਸਾਹਮਣੇ ਇੱਕ ਪਾਸੇ ਕਹਿੰਦੇ ਜੱਗੂ ਸ਼ੀਲੂ ਨੂੰ Kabaddi ਪਾਉਣੀ ਪੈ ਗਈ। ਪਹਿਲਾਂ ਪ੍ਰਤਾਪ ਨੇ।
ਰਹਿਣਾ ਬੈਸਟ ਸਟਾਪਰ ਹੈਪੀ ਸਿੰਧੜ ਜਿਹੜਾ ਸੀਜ਼ਨ ਦਾ ਬੈਸਟ ਰਿਹਾ। ਹੈਪੀ ਵੀਰ, ਪਹਿਲਾਂ ਬਹੁਤ ਮੁਬਾਰਕ ਆ। ਪਹਿਲਾਂ ਵੀ ਖੁੱਲੇ ਲੈਵਲ ਤੇ ਗੱਲ ਹੋਈ ਆ, ਕਿਉਂਕਿ ਮੇਰੇ ਮਨ ਦੇ ਵਿੱਚ ਸੀ ਉਦੋਂ ਵੀ, ਮੈਂ ਜਦੋਂ ਦੇਖ ਰਿਹਾ ਸੀ ਨਾ ਵੀ ਯਾਰ ਲੀਡ ਕਰ ਰਿਹਾ ਇੰਦਰਜੀਤ ਤੋਂ, ਕਾਫੀ ਛੇ ਸੱਤ ਜੱਫਿਆਂ ਦਾ ਫਰਕ ਸੀ, ਤੇ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ।
ਜਿਹੜਾ California kabaddi ਫੈਡਰੇਸ਼ਨ ਦੀ ਸਰਪ੍ਰਸਤੀ ਦੇ ਹੇਠ ਦੋ ਹਜ਼ਾਰ ਪੱਚੀ ਦਾ ਖੇਡ ਸੀਜ਼ਨ ਖੇਡਿਆ ਗਿਆ।
Thank you ਬਾਈ ਸਾਰਿਆਂ ਦਾ, ਪਹਿਲਾਂ ਤੇ ਬਹੁਤ ਬਹੁਤ ਧੰਨਵਾਦ। ਬਾਬੇ ਦੀ ਕਿਰਪਾ ਨਾਲ ਜੀ ਬਹੁਤ ਚਿਰ ਦਾ ਸੁਪਨਾ ਸੀਗਾ ਤੇ ਚਲੋ ਬੈਸਟ ਨਿਕਲ ਗਿਆ ਜੀ, ਵਾਹਿਗੁਰੂ ਦਾ ਸ਼ੁਕਰਾਨਾ ਹੀ ਆ ਜੀ।
ਇਸ ਦੋ ਹਜ਼ਾਰ ਪੱਚੀ ਦੇ ਸੀਜ਼ਨ ਦੀ ਚੈਂਪੀਅਨ ਟੀਮ New York metro, ਤਾੜੀਆਂ ਮਾਰ ਦਿਓ ਜ਼ੋਰਦਾਰ।
very nice, ਤੇ ਖੁਸ਼ ਹੋ? ਮੈਂ ਭਾਜੀ ਨੂੰ ਕਹਾਂ, ਭਾਜੀ
ਨਿਊਯਾਰਕ ਮੈਟਰੋ
ਜ਼ੋਰਦਾਰ ਤਾੜੀ।
ਇੱਧਰ ਆ ਜਾਓ।
ਦੋ ਹਜ਼ਾਰ ਪੱਚੀ ਦੇ ਸੀਜ਼ਨ ਦੀ ਬੈਸਟ ਰਹੀ ਟੀਮ, ਪਹਿਲੇ ਨੰਬਰ ਤੇ ਚੈਂਪੀਅਨ ਡਿਕਲੇਅਰ ਹੋਈ ਔਰ ਸੀਜ਼ਨ ਦਾ ਬੈਸਟ ਰੇਡਰ ਸ਼ਮਸਪੁਰੀਆ sultan, ਤਾੜੀਆਂ ਮਾਰ ਦਿਓ ਜ਼ੋਰਦਾਰ। ਔਰ ਇਸ ਸੀਜ਼ਨ ਦੋ ਹਜ਼ਾਰ ਪੱਚੀ ਦਾ ਬੈਸਟ ਸਟਾਪਰ ਹੈਪੀ ਸਿੰਦਰਾ ਵਾਲਾ, ਤਾੜੀਆਂ ਮਾਰ ਦਿਓ ਹੈਪੀ ਦੇ ਵਾਸਤੇ ਵੀ। ਇਹ ਬੰਨੇ ਪਰਵੰਨੇ Kabaddi ਦੇ ਖਿਡਾਰੀ, ਦੋ ਹਜ਼ਾਰ ਪੱਚੀ ਅਮਰੀਕਾ ਦਾ ਖੇਡ ਸੀਜ਼ਨ ਇਹਨਾਂ ਦੇ ਨਾਮ ਰਿਹਾ। ਸ਼ਮਸਪੁਰੀਆ sultan ਬੈਸਟ ਰੇਡਰ ਤੇ ਨਾਲ ਹੈਪੀ ਸਿੰਦਰਾ ਵਾਲਾ best stopper, champion team New York metro ਦੀ।
ਦੋਸਤੋ, ਇਸ ਸਮੇਂ ਜਿਹੜਾ ਬੈਸਟ ਸੀਜ਼ਨ ਦਾ ਰੇਡਰ ਰਿਹਾ ਸ਼ਮਸ਼ਪੁਰੀਆ sultan, ਉਹ ਸਾਡੇ ਨਾਲ ਹੈਪੀ ਸਿੰਦਰ ਨੂੰ ਮੁਬਾਰਕਾਂ ਆਪਾਂ ਦੇਤੀਆਂ।
ਇੱਕ ਫੋਨ ਆਈਫੋਨ ਕਿਸੇ ਵੀਰ ਦਾ ਗੁੰਮ ਹੋਇਆ ਹੈ, ਉਹ ਵੀ ਸਾਡੇ ਕੋਲ ਆ ਕੇ ਪ੍ਰਾਪਤ ਕਰ ਲਿਓ। ਆਈਫੋਨ ਕਿਸੇ ਵੀਰ ਦਾ ਗੁੰਮ ਹੋਇਆ ਹੈ, ਉਹ ਸਾਡੇ ਕੋਲ ਆ ਕੇ ਪ੍ਰਾਪਤ ਕਰ ਲਿਓ।
sultan ਵੀਰ, ਬਹੁਤ ਮੁਬਾਰਕਾਂ, ਛੋਟਾ ਭਰਾ ਵੀ ਆ ਗਿਆ, ਇੱਕ ਆਵਾਜ਼ ਤੇ ਪਹੁੰਚ ਗਿਆ।
ਹੁਣ ਮੈਂ ਬੇਨਤੀ ਕਰਾਂ ਅੱਜ ਦੇ ਇਸ Kabaddi ਕੱਪ ਦੀ
ਖੁਸ਼ ਹੋ ਪੂਰੇ?
Thank you ਵੀਰੇ ਤੁਹਾਡਾ ਸਾਰਿਆਂ ਦਾ ਤੇ ਦਰਸ਼ਕ ਵੀਰਾਂ ਦਾ ਮੈਂ ਬਾਬੇ ਨਾਨਕ ਦਾ ਸ਼ੁਕਰਾਨਾ ਕਰਦਾ ਕਿ ਸੀਜ਼ਨ ਬਹੁਤ ਵਧੀਆ ਨਿਬੜਿਆ।
ਜਿਹੜੀ ਉਹ ਰਨਰ ਅਪ ਟੀਮ ਹੈ, ਅੱਜ ਦੇ ਕੱਪ ਦੀ ਰਨਰ ਅਪ ਟੀਮ ਹੈ ਗਲੈਡੀਏਟਰ ਸੰਦੀਪ ਨੰਗਲ ਮੀਆਂ Kabaddi ਕਲੱਬ ਬੇ ਏਰੀਆ।
ਸਾਡੀ ਸੰਦੀਪ ਨੰਗਲ ਬੇਰੀਆ ਕਲੱਬ, ਸਾਰੇ ਪ੍ਰਮੋਟਰਾਂ ਦਾ ਬਹੁਤ ਬਹੁਤ ਧੰਨਵਾਦ, ਉਹ ਸਪੋਰਟ ਕਰਦੇ ਨੇ ਤੇ ਸਾਰਿਆਂ ਨੂੰ, ਤੇ ਮੈਂ ਸਾਰੇ ਦਰਸ਼ਕ ਵੀਰਾਂ ਜੋ ਮੇਰੀ ਗੇਮ ਨੂੰ ਪਿਆਰ ਕਰਦੇ ਨੇ, ਮੈਂ ਸਾਰਿਆਂ ਦਾ ਸ਼ੁਕਰਾਨਾ ਕਰਦਾ ਤੇ ਆਪਣੀ ਫੈਮਿਲੀ ਦਾ thank you ਕਰਦਾ ਤੇ ਆਪਣੇ ਭਰਾ ਦਾ thank you ਕਰਦਾ ਜਿਨ੍ਹਾਂ ਦੀ ਅੱਲਾ ਸ਼ੇਰੀ ਨਾਲ ਖੇਡੀ ਖੁੱਡੀ ਜਾਂਦਾ ਹਜੇ ਤੱਕ, ਜਿੰਨੀਆਂ ਇੰਜਰੀਆਂ ਨੇ, ਪਰ ਬਾਬਾ ਨਾਨਕ ਅੱਗੇ ਵੀ ਤੰਦਰੁਸਤੀ ਦੇਵੇ ਤੇ ਮੈਂ ਖੇਡਦਾ ਰਹੂੰਗਾ ਸੰਦੀਪ ਬਾਈ ਦੀ ਟੀਮਾਂ ਖਾਤਰ।
ਸੋ ਸਾਰੇ ਕੱਪ ਦਾ ਸਿਹਰਾ ਸਾਡੇ ਵੀਰ ਇੰਦਰ ਬੈਂਸ ਉਹਨਾਂ ਨੂੰ ਜਾਂਦਾ ਹੈ। ਬਹੁਤ ਬਹੁਤ ਧੰਨਵਾਦ ਹੈ ਇੰਦਰ ਬੈਂਸ ਸਾਡਾ ਵੀਰ, ਜਿਨ੍ਹਾਂ ਨੇ ਗਰਾਊਂਡ ਸਾਨੂੰ ਦਵਾਈ ਹੈ। ਇੰਦਰ ਬੈਂਸ ਦਾ ਧੰਨਵਾਦ ਹੈ। ਰਨਰ ਅਪ ਟੀਮ ਜਿਹੜੀ, ਮੈਂ ਬੇਨਤੀ ਕਰਾਂਗਾ ਜਸਵਿੰਦਰ ਕੰਗ ਤੇ ਸਾਡਾ ਵੀਰ ਜੱਗੀ ਕਲਸੀਆਂ ਤੇ ਨਾਲ ਸਾਡੇ ਵੀਰ।
ਗੁੱਡ ਲੱਕ ਭਾਜੀ, thank you, ਸ਼ੁਭ ਸ਼ਾਮਾਂ। Thank you, thank you Happy Veer, good luck.
Thank you ਵੀਰੇ, thank you.
ਦੋਸਤੋ, ਇਹ ਸੀਜ਼ਨ ਦੇ।